ਉਦਾਸ ਤੂੰ ਨਹੀਂ ਹੁੰਦੀ ਐ ਸਾਰੰਗੀ, ਉਦਾਸ ਤੂੰ ਨਹੀਂ ਹੁੰਦੀ ਐ ਸਾਰੰਗੀ, ਇਹ ਤਾਂ ਮੇਰੇ ਮਨ ਦਾ ਗਜ਼ ਤੇਰੇ ਗਲ ਲੱਗ ਕੇ ਰੋਂਦਾ ਹੈ, ਇਹ ਤਾਂ ਮੇਰੇ ਮਨ ਦਾ ਗਜ਼ ਤੇਰੇ ਗਲ ਲੱਗ ਕੇ ਰੋਂਦਾ।
ਹੂੰ, ਬਹੁਤ ਬਹੁਤ ਤੁਸੀਂ ਲਿਖਣਾ ਸ਼ੁਰੂ ਕੀਤਾ ਔਰ ਅੱਜ ਕੱਲ੍ਹ ਦੇ ਜ਼ਮਾਨੇ 'ਚ ਤਾਂ ਲੋਕ ਫੇਸਬੁੱਕ ਹੈ, ਟਵਿੱਟਰ ਹੈ, ਇੰਸਟਾ ਹੈ, ਮਿੰਟ ਮਾਰਦੇ ਉਹਦੇ 'ਤੇ ਪਾ ਦਿੰਦੇ ਆ, ਅਤੇ ਪਰ ਆਪਣੇ ਵੇਲਿਆਂ 'ਚ ਮਤਲਬ ਇੱਕ ਪੂਰਾ ਪ੍ਰਕਿਰਿਆ ਸੀ, ਲਿਖਦੇ ਪਹਿਲਾਂ, ਫਿਰ ਉਹਨੂੰ ਸੋਧਦੇ, ਦਿਖਾਉਂਦੇ, ਫਿਰ ਉਹ ਛਪਦੀ ਕਿਤੇ ਜਾ ਕੇ, ਹੈ ਨਾ।
ਹੂੰ। ਹਾਂ। ਹੂੰ ਹੂੰ।
ਤੁਹਾਨੂੰ ਮਤਲਬ ਯਾਦ ਹੈ ਤੁਹਾਡੀ ਪਹਿਲੀ ਕਵਿਤਾ ਕਿੱਥੇ ਛਪੀ?
ਹਾਂ, ਪਹਿਲੀ ਕਵਿਤਾ ਭਾਸ਼ਾ ਵਿਭਾਗ ਦਾ ਮੈਗਜ਼ੀਨ ਹੈ ਜਨ ਸਾਹਿਤ,
ਹੂੰ
ਉਹਦੇ ਵਿੱਚ ਛਪੀ। ਉਸ ਤੋਂ ਬਾਅਦ ਜਾਂ ਉਹਨਾਂ ਦੇ ਨਾਲ ਤਗੇ ਪ੍ਰਭਜੋਤ ਕੌਰ ਉਹਨਾਂ ਦਾ ਇੱਕ ਮੈਗਜ਼ੀਨ ਹੁੰਦਾ ਸੀਗਾ ਦਿੱਲੀ 'ਚ, ਛੋਟਾ ਜਿਹਾ ਮੈਗਜ਼ੀਨ ਕੱਢਦੇ, ਉਹਨਾਂ ਦੀ ਬੇਟੀ ਉਹਨਾਂ ਨੂੰ ਨਾਲ ਕਰਦੇ, ਉਹਦੇ ਵਿੱਚ ਛਪੀਆਂ।
ਹੂੰ ਹੂੰ
ਫਿਰ ਪਰਮਿੰਦਰਜੀਤ ਉਹਨਾਂ ਦੇ ਮੈਗਜ਼ੀਨ 'ਚ ਛਪੀਆਂ। ਇਸ ਤਰ੍ਹਾਂ ਫਿਰ ਨਾਗਮਣੀ 'ਚ ਛਪੀਆਂ, ਫਿਰ ਇਸ ਤਰ੍ਹਾਂ ਸਿਲਸਿਲਾ ਚੱਲਿਆ।
ਹੂੰ। ਮੈਂ ਇਸ ਤੋਂ ਪਹਿਲਾਂ ਕੋਈ ਹੋਰ ਗੱਲ ਕਰਾਂ, ਕਿਉਂਕਿ ਉਹ ਕੁਝ ਮੈਗਜ਼ੀਨਾਂ ਦੇ ਨਾਂ ਆਏ ਹੈ, ਮੈਨੂੰ ਲੱਗਦਾ ਵੀ ਇਹਦੇ ਨਾਲ ਹੀ ਮੈਂ ਗੱਲ ਸ਼ੁਰੂ ਕਰ ਲਾਂ।
ਹਾਂ।
ਅਤੇ ਮੈਂ ਦੋਸਤਾਂ ਨੂੰ ਦੱਸ ਦਿਆਂ ਕਿ ਮੇਰਾ ਵੀ ਨਾ ਇਹ ਥੋੜ੍ਹਾ ਜਿਹਾ ਔਖਾ ਜਿਹਾ ਸੁਭਾਅ ਹੈ, ਟੇਢਾ ਜਿਹਾ, ਕਿ ਮੈਂ ਬੇਤਰਤੀਬੀਆਂ ਗੱਲਾਂ ਕਰੂੰਗਾ ਅਤੇ ਉਹਦੇ 'ਚ ਤੁਸੀਂ ਆਪਣੇ ਆਪ ਹੀ ਤਰਤੀਬ ਬਣਾਉਂਦੇ ਰਹੇ ਹੋ, ਅਤੇ ਮੈਨੂੰ ਲੱਗਿਆ ਵੀ ਜਿਵੇਂ ਜਿਵੇਂ ਆਈ ਜਾਊ ਉਵੇਂ ਉਵੇਂ ਗੱਲਾਂ ਕਰੂੰਗਾ।
ਹੂੰ।
ਗੱਲਾਂ ਮੇਰੇ ਕੋਲ ਲਿਖੀਆਂ ਬਹੁਤ ਹੈ, ਟੇਢੀਆਂ ਵਿੰਗੀਆਂ ਇੱਧਰ ਉੱਧਰ ਕਰਕੇ। ਅਤੇ ਮੈਂ ਗੱਲ ਕਰਨਾ ਚਾਹੁੰਦਾ ਮੈਗਜ਼ੀਨਾਂ ਦੀ, ਰਸਾਲਿਆਂ ਦੀ, ਮਤਲਬ ਨਾਗਮਣੀ ਉਹਨਾਂ 'ਚੋਂ ਇੱਕ ਹੈ, ਆਰਸੀ ਉਹਨਾਂ ਵੇਲਿਆਂ 'ਚ ਸਿਰੇ ਦਾ ਮੈਗਜ਼ੀਨ ਹੁੰਦਾ ਸੀ, ਫਿਰ ਅੰਮ੍ਰਿਤਾ ਸਮਦਰਸ਼ੀ ਵੀ ਕੱਢਦੇ ਸੀ, ਹੈ ਨਾ।
ਹੂੰ। ਇੱਕ ਹਾਂ ਹਾਂ
ਅਤੇ ਤੁਸੀਂ ਤਾਂ ਨਾਗਮਣੀ ਦੇ ਬਹੁਤ ਮਤਲਬ ਹੀਰੋ ਕਵੀ ਰਹੇ ਹੋ ਉਹਨਾਂ ਵੇਲਿਆਂ 'ਚ, ਕਿਹਾ ਜਾ ਸਕਦਾ ਕਿ ਤੁਸੀਂ ਅਕਸਰ ਛਪਦੇ ਸੀ।
ਹੀਰੋ ਮਤਲਬ ਅਕਸਰ ਛਪਦਾ ਰਹਿੰਦਾ ਮਤਲਬ। ਹਾਂ, ਬਿਲਕੁਲ।
ਅਤੇ ਮੈਂ ਜਿਹੜਾ ਨਾ ਸਵਾਲ ਥੋੜ੍ਹਾ ਜਿਹਾ ਹੋਰ ਕਰਨਾ ਜੋੜ ਕੇ ਕਿ ਨਾਗਮਣੀ ਨੇ ਬਹੁਤ ਸਾਰੇ ਕਵੀਆਂ ਨੂੰ ਛਾਪਿਆ ਉਹਨਾਂ ਵੇਲਿਆਂ 'ਚ, ਅਤੇ ਬਹੁਤ ਸਾਰੇ ਕਵੀ ਜਿਹੜੇ ਉਹ ਹੁਣ ਤੱਕ ਵੀ ਲਿਖਦੇ ਆ ਰਹੇ ਆ, ਅਤੇ ਉਹਨਾਂ ਨੇ ਆਪਣਾ ਇੱਕ ਨਾਂ ਥਾਂ ਵੀ ਬਣਿਆ ਉਹਨਾਂ ਦਾ। ਪਰ ਬਹੁਤ ਸਾਰੇ ਇਹ ਹੋ ਗਿਆ ਕਿ ਉਹ ਨਾਗਮਣੀ 'ਚ ਉਹਨਾਂ ਵੇਲੇ ਛਪਦੇ ਸੀ, ਪਰ ਅੱਜ ਕੱਲ੍ਹ ਉਹ ਕਵੀ ਜਿਹੜੇ ਆ ਕਿਤੇ ਪਿੱਛੇ ਰਹਿ ਗਏ, ਉਹ ਮਤਲਬ ਆ ਨਹੀਂ ਸਕੇ, ਅੱਗੇ ਨਹੀਂ ਵੱਧ ਸਕੇ, ਅਤੇ ਉਹਨਾਂ ਦੀ ਇਹ ਚਿੰਤਾ ਰਹਿੰਦੀ ਜਾਂ ਉਹ ਵਾਰ-ਵਾਰ ਇਹ ਕਹਿੰਦੇ ਆ ਕਿ ਅਸੀਂ ਤਾਂ ਨਾਗਮਣੀ ਦੇ ਕਵੀ ਸੀ, ਸਾਨੂੰ ਅੱਜ ਪੁੱਛਿਆ ਕਿਉਂ ਨਹੀਂ ਜਾਂਦਾ।
ਹੂੰ।
ਮਤਲਬ ਮੈਂ ਇਹ ਦੋਨਾਂ ਗੱਲਾਂ ਨੂੰ ਜੋੜ ਕੇ ਕਿ ਨਾਗਮਣੀ ਕੀ ਕਵੀ ਕਿਸੇ ਨੂੰ ਕਵੀ ਬਣਾ ਸਕਦੀ ਸੀ, ਬਣਾਉ ਬਣਾਇਆ ਉਹਨੇ, ਜਾਂ ਅਸੀਂ ਨਾਗਮਣੀ ਦਾ ਤਾਜ ਚੱਕ ਕੇ ਮਤਲਬ ਸਾਡੇ ਕੁਛ ਕਵੀ ਜਿਹੜੇ ਤੁਰੇ ਫਿਰਦੇ ਆ, ਉਹ ਤੁਰੇ ਫਿਰਦੇ ਰਹਿਣਾ ਚਾਹੀਦਾ ਉਹਨਾਂ ਨੂੰ।
ਹੂੰ। ਹੂੰ। ਦੇਖੋ, ਇਹ ਸਵਾਲ ਮੈਗਜ਼ੀਨ ਤੋਂ ਵੱਧ ਲਿਟਰੇਚਰ ਦਾ ਹੈ।
ਹੂੰ
ਲਿਟਰੇਚਰ ਕੀ ਹੈ? ਮਤਲਬ ਲਿਖਣਾ, ਛਪਣਾ, ਸੁਸਾਇਟੀ, ਐਨਵਾਇਰਮੈਂਟ, ਜਿੱਥੇ ਤੁਸੀਂ ਜੀਓਗ੍ਰਾਫਿਕਲੀ ਰਹਿੰਦੇ ਹੋ, ਜਿੱਥੇ ਤੁਸੀਂ ਪੜ੍ਹਦੇ ਹੋ, ਜਿਹੜਾ ਤੁਹਾਡਾ ਐਨਵਾਇਰਮੈਂਟ ਆ ਸਾਰਾ, ਉਹ ਰਲ ਕੇ ਕੰਪੋਜ਼ਿਟ ਆ ਜਿਹੜਾ ਜਿਹਦੇ ਚੋਂ ਕੁਛ ਹਿੱਸਾ ਤੁਹਾਡੇ ਕੋਲ ਆਉਂਦਾ, ਜਿਹਨੂੰ ਅਸੀਂ ਲਿਟਰੇਚਰ ਕਹਿੰਦੇ ਹਾਂ, ਜੇ ਉਹ ਪ੍ਰਵਾਨ ਹੁੰਦਾ ਵੀ ਲਿਟਰੇਚਰ ਆ।
ਤੇ ਦੂਸਰੇ ਪਾਸੇ ਰਾਈਟਰ, ਲੇਖਕ ਆਪਣੀ ਹਰ ਕਵਿਤਾ ਲਿਖ ਕੇ ਕੀ ਫੀਲ ਕਰਦਾ, ਉਹਦੇ ਕਿਤੇ ਛਪ ਜਾਣ ਨਾਲ ਉਹ ਕਿਸ ਤਰ੍ਹਾਂ ਮਹਿਸੂਸ ਕਰਦਾ। ਵੀ ਜੇ ਉਹਨੂੰ ਇਹ ਲੱਗਦਾ ਕਿ ਵੀ ਨਾਗਮਣੀ ਛਪਣ ਦੇ ਨਾਲ ਮੇਰੇ ਕਲਗੀ ਲੱਗ ਗਈ, ਮੈਂ ਇੱਕ ਸਟਾਰ ਬਣ ਗਿਆ, ਜਾਂ ਉਹ ਆਪਣੀ ਪਛਾਣ ਹੀ ਇਸ ਗੱਲ ਨੂੰ ਬਣਾ ਲਵੇ ਕਿ ਮੈਂ ਨਾਗਮਣੀ ਛਪਿਆ, ਇਹਦਾ ਮਤਲਬ ਉਹਦੇ ਮਨ 'ਚ ਕਿਤੇ ਨਾ ਕਿਤੇ ਉਹ ਭਾਵਨਾ ਆ ਗਈ ਜਿਹੜੀ ਉਹਨੂੰ ਅੱਗੇ ਜਾਣ ਤੋਂ ਰੋਕੇਗੀ। ਸੋ ਲਿਖਣਾ ਕੋਈ it's not a fashion.
ਹੂੰ
ਲਿਖਣਾ ਕੋਈ ਇਹ ਨਹੀਂ ਵੀ ਕੋਈ ਤਤਕਾਲ ਕੋਈ ਕਰ ਲਿਆ, ਤੁਸੀਂ ਲਿਖ ਲਿਆ ਤੇ ਲੇਖਕ ਹੋ ਗਏ। ਲਿਖਣਾ ਇੱਕ ਆਦਤ ਦਾ ਨਾਮ ਹੈ।
ਬਿਲਕੁਲ।
ਜੇ ਤੁਸੀਂ ਲਿਖਦੇ ਹੋ, ਲੇਖਕ ਹੋ, ਤਾਂ ਕੁਦਰਤੀ ਹੈ ਵੀ ਉਹ ਤੁਹਾਡੀ ਆਦਤ 'ਚ ਸ਼ਾਮਲ ਹੋਊਗੀ ਉਹ ਗੱਲ, ਤੁਹਾਡੇ ਲਾਈਫ ਸਟਾਈਲ, ਤੁਹਾਡੇ ਦੇਖਣ 'ਚ, ਤੁਹਾਡੀਆਂ ਸਾਰੀਆਂ ਸੈਂਸਰਸ ਦਾ ਜਿਹੜੇ ਸੈਂਸਰਸ ਨੇ ਉਹਨਾਂ ਦਾ ਜਿਹੜਾ ਬਿਹੇਵੀਅਰ ਆ ਉਹ ਸਾਰਾ ਉਹਦੇ ਨਾਲ ਐਂਟੈਂਗਲਡ ਹੋਊਗਾ, ਜੁੜਿਆ ਹੋਊਗਾ ਉਸ ਗੱਲ ਨਾਲ, ਤਾਂ ਹੀ ਤੁਸੀਂ ਕੋਈ ਦੋ ਚਾਰ ਸ਼ਬਦ ਕੋਈ ਕਵਿਤਾ ਲਿਖ ਸਕਦੇ ਹੋ। ਜਿਹੜੀ ਸਮੁੱਚਤਾ ਵਾ ਜਿਹੜੀ ਉਹਦੇ ਵਿੱਚ ਜਦੋਂ ਤੁਸੀਂ ਲਿਖਦੇ ਹੋ ਤੇ ਉਹਦੇ ਵਿੱਚ ਹਉਮੈ ਜਾਂ ਓਵਰ ਐਂਥੂ ਹੋਣਾ ਕਿਸੇ ਬਾਰੇ ਉਹ ਨਹੀਂ ਹੁੰਦਾ। ਆਪਾਂ ਜ਼ਿਆਦਾ ਨਹੀਂ ਤਾਂ ਸਾਡੇ ਕੋਲੇ ਬਾਬਾ ਫਰੀਦ ਤੋਂ ਲੈ ਕੇ ਹੁਣ ਤੱਕ ਇੱਕ ਸੈਸ਼ਨ ਭਗਤਾਂ ਦਾ, ਇੱਕ ਗੁਰੂਆਂ ਦਾ, ਉਹਨਾਂ ਨੂੰ ਛੱਡ ਦਈਏ, ਉਸ ਤੋਂ ਬਾਅਦ ਸਾਡੇ ਕੋਲੇ ਕਿੱਸਾਕਾਰ ਆਉਂਦੇ ਆ, ਉਸ ਤੋਂ ਬਾਅਦ ਭਾਈ ਵੀਰ ਸਿੰਘ ਦਾ ਅਗਲਾ ਸੈਸ਼ਨ ਸ਼ੁਰੂ ਹੁੰਦਾ, ਉਸ ਤੋਂ ਬਾਅਦ ਸਾਡੇ ਪਾਤਰ ਸਾਹਿਬ ਵਾਲਾ ਸੈਸ਼ਨ ਆ।
ਹੂੰ ਹੂੰ
ਉਹ ਸਾਰੇ ਦੌਰਾਨ ਤੁਸੀਂ ਇੱਕ ਅੰਤਰਮਨ ਨਾਲ ਜੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ ਤਾਂ ਤੁਹਾਨੂੰ ਲੇਖਕ ਤੇ ਲਿਖਤ ਦਾ ਜਿਹੜਾ ਆਪਸੀ ਤਾਲਮੇਲ ਆ ਉਹ ਕੀ ਆ, ਉਹ ਕਿਵੇਂ ਆ ਤੇ ਉਹ ਬੰਦਾ ਉੱਥੇ ਕਿਉਂ ਆ, ਇਹ ਸਾਰਾ ਕੁਝ ਇਸੇ ਗੱਲ ਚੋਂ ਮਿਲੂਗਾ ਕਿ ਉਸ ਚੀਜ਼ ਨਾਲ ਕਿੰਨਾ ਕੁ ਜੁੜਿਆ, ਉਹਦੇ ਮਨ 'ਚ ਉਹ ਕਿੰਨਾ ਕੁ ਹੰਬਲ ਆ, ਉਹ ਆਪਣੀ ਲਿਖਤ ਨੂੰ ਉਹਨੂੰ ਕਿੰਨਾ ਕੁ ਸਮਝਦਾ ਔਰ ਉਹ ਲਿਖਤ ਕਿੱਥੋਂ ਆ ਰਹੀ ਆ, ਉਹ ਸਾਰੇ ਐਨਵਾਇਰਮੈਂਟ ਨੂੰ ਕਿੰਨਾ ਕੁ ਸਮਝਦਾ ਜਿੱਥੋਂ ਉਹਨੇ ਝਰ ਕੇ ਆਉਣਾ ਉਹਦੇ ਕੋਲੇ। So it's very complex thing ਕਿ ਜਿਹੜੇ ਬੰਦਿਆਂ ਦੀ ਆਪਾਂ ਗੱਲ ਕਰਦੇ ਹਾਂ, ਸਾਡੇ ਨਾਲ ਦੇ ਨੇ ਬਹੁਤ ਸਾਰੇ ਰਾਈਟਰ ਨੇ, ਮਤਲਬ ਜ਼ਿਆਦਾ ਨਹੀਂ ਤਾਂ ਉਸ ਵੇਲੇ ਲਾਓ ਕਿ ਤੀਹ ਪੈਂਤੀ ਰਾਈਟਰਸ ਦਾ ਇੱਕ ਪੂਰ ਆ ਜਿਹੜਾ ਜਿਹੜੇ ਮੇਜਰ ਮੈਗਜ਼ੀਨਸ ਨੇ ਜਿਨ੍ਹਾਂ 'ਚ ਲੋ ਸੀ ਉਸ ਵੇਲੇ, ਆਰ ਸੀ ਸੀ, ਆ ਨਾਗਮਣੀ ਸੀ, ਇਸ ਤੋਂ ਬਿਨਾਂ ਵੀ ਹੋਰ ਅੱਛੇ ਮੈਗਜ਼ੀਨ ਸੀਗੇ ਉਸ ਵੇਲੇ, ਉਹਨਾਂ ਦੇ ਵਿੱਚ ਛਪਦੇ ਸੀ। ਪਰ ਉਹਨਾਂ ਛਪਣ ਤੋਂ ਬਾਅਦ ਕੁਛ ਬੰਦੇ ਨੇ ਜਿਹੜੇ ਉਦੋਂ ਅਸੀਂ ਸਾਰੇ ਝੋਲੇ ਵਾਲੇ ਕਵੀ ਹੁੰਦੇ ਸੀ, ਮਤਲਬ ਇੱਕ ਬੈਗ ਪਾਇਆ ਹੁੰਦਾ ਸੀ ਸ਼ੋਲਡਰ ਦਾ, ਕਵੀ ਦਰਬਾਰਾਂ 'ਚ ਜਾਣਾ, ਕਵੀ ਦਰਬਾਰਾਂ ਤੇ ਮਿਲਣੀਆਂ ਦੇ ਵਿੱਚ ਜਿਹੜਾ ਕਵੀ ਨਾਗਮਣੀ 'ਚ ਛਪ ਕੇ ਆ ਕੇ ਦੱਸਦਾ ਵਾਰ-ਵਾਰ ਕਿ ਮੈਂ ਐਤਕੀ ਨਾਗਮਣੀ ਛਪਿਆ, ਉਹ ਕਿਤੇ ਪ੍ਰੋਬਲਮ ਆ ਉੱਥੇ, ਉੱਥੇ ਉਸ ਮਨ ਦੀ ਕੋਈ ਹੈ ਕੋਈ, ਉਹ ਕਿਉਂ ਆ? ਕਿਉਂਕਿ ਉਹਨੇ ਉਹਨੂੰ ਆਪਣੀ ਇੱਕ ਮੰਜ਼ਿਲ ਤਸੱਵਰ ਕਰ ਲਿਆ ਕਿ ਨਾਗਮਣੀ ਛਪਣਾ, that's all. ਤੇ ਲਿਟਰੇਚਰ ਇਸ ਪਟੜੀ ਤੇ ਨਹੀਂ ਚੜ੍ਹਦਾ, ਉਹਦੀ ਪਟੜੀ ਅਲੱਗ ਆ।
ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਮੈਨੂੰ ਵੀ ਇਹੀ ਲੱਗਦਾ ਕਿ ਲਿਖਤ ਸਭ ਤੋਂ ਵੱਡੀ ਹੁੰਦੀ ਹੈ, ਮਤਲਬ ਲਿਖਤ ਹੀ ਮਹੱਤਵਪੂਰਨ ਹੁੰਦੀ ਹੈ। ਉਹ ਕਿੱਥੇ ਛਪਦੀ ਹੈ, ਉਹਦੇ ਨਾਲ ਸੋਹਣੀ ਹੋ ਸਕਦੀ ਹੈ, ਪਰ ਇਹ ਨਹੀਂ ਕਿ ਉਹਦੇ ਉਹੀ ਉਹਨੂੰ ਉਹਦੀ ਮਿੱਥ ਦੇ ਮੰਜ਼ਿਲ ਮਿੱਥਦੇ ਹੈ ਨਾ। ਅਤੇ ਬੜੀਆਂ ਖੂਬਸੂਰਤ ਗੱਲਾਂ ਤੁਹਾਡੀ ਇਸ ਗੱਲ 'ਚੋਂ ਨਿਕਲੀਆਂ, ਲਿਖਤ ਦਾ, ਲੇਖਕ ਦਾ, ਕਵੀ ਦਾ, ਕਵਿਤਾ ਦਾ ਸੰਬੰਧ।
ਹਾਂ
ਅਤੇ ਤੁਹਾਡੀ ਪਹਿਲੀ ਜਿਹੜੀ ਕਿਤਾਬ ਹੈ ਉਹ ਅਵਗਿਆ ਆਈ ਅਤੇ ਦੂਸਰੀ ਕਿਤਾਬ ਦਰਦ ਪਿਆਦੇ ਬੋਲਦੇ।
ਹਾਂਜੀ।
ਔਰ ਇਹ ਦੋਨੇ ਕਿਤਾਬਾਂ ਜਿਹੜੀਆਂ ਉਸ ਵੇਲੇ ਜਿਹੜੀ ਸ਼ੈਲੀ 'ਚ ਲਿਖੀਆਂ ਜਾ ਰਹੀਆਂ ਕਵਿਤਾਵਾਂ ਸੀ, ਮਤਲਬ ਉਸ ਤਰੀਕੇ ਨਾਲ ਤੁਹਾਡੀ ਇੱਕ ਆਪਣੀ ਤਰੀਕੇ ਦੀ ਕਵਿਤਾ ਸੀ, ਜਿਹਦੇ ਵਿੱਚ ਮੈਨੂੰ ਬਾਪੂ ਕਵਿਤਾ ਹੁਣ ਵੀ ਯਾਦ ਹੈ ਕਿ ਕਿਵੇਂ ਮਤਲਬ ਉਹ ਬਜ਼ੁਰਗ ਹੋ ਕੇ ਵੀ
ਹੂੰ ਹੂੰ
ਕਿਵੇਂ ਉਹ ਤਾਕਤਵਰ ਸੀ, ਹੈ ਨਾ।
ਹਾਂ ਬਿਲਕੁਲ, ਆਪਣੀ ਮਿਹਨਤ ਨਾਲ ਜੁੜਿਆ।
ਉਹ ਸਾਡੇ ਬਜ਼ੁਰਗ ਦੀ ਮਿਹਨਤ ਦੀ, ਇੱਕ ਕਿਰਤੀ ਬੰਦੇ ਦੀ ਗੱਲ ਸੀ।
ਬਿਲਕੁਲ ਬਿਲਕੁਲ,
ਅਤੇ ਉਹਨਾਂ ਦੋਨਾਂ ਕਿਤਾਬਾਂ ਦੇ ਵਿੱਚ ਮਤਲਬ ਜਿਹੜਾ ਸਮਕਾਲੀ ਸੀਨ ਸੀ ਉਹ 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 ਸੀਗਾ, ਹੈ ਨਾ।
ਉਹ ਵੀ ਸੀਗਾ
ਪਰ ਐਨ ਤੀਜੀ ਕਿਤਾਬ ਤੁਹਾਡੇ ਆਉਂਦੀ ਹੈ ਮੇਰੇ ਖਿਆਲ ਦੇਹੀ ਨਾਲ, ਇਹ ਤੀਜੀ ਹੋਈ ਹੈ ਨਾ।
ਦੇਹੀ ਨਾਲ। ਹੂੰ
ਅਤੇ ਤੀਸਰੀ ਕਿਤਾਬ ਜਿਹੜੀ ਆ ਉਹਦੇ 'ਚ ਤੁਹਾਡਾ ਸੁਭਾਅ ਕਵਿਤਾ ਦਾ ਬਿਲਕੁਲ ਬਦਲ ਜਾਂਦਾ ਮੈਂ ਸੋਚਦਾ, ਕਿਉਂਕਿ ਉਹ ਬਾਡੀ ਦੀ ਜਿਹੜੀ ਸੈਲੀਬ੍ਰੇਸ਼ਨ ਹੈ, ਦੇਹੀ ਦਾ ਜਸ਼ਨ ਹੈ, ਦੇਹੀ ਦੇ ਆਕਾਰਾਂ ਦੀ ਗੱਲ ਹੈ, ਦੇਹੀ ਨਾਲ ਜੋੜ ਕੇ ਅਧਿਆਤਮ ਦੀ ਗੱਲ ਹੈ, ਉਹ ਤੁਸੀਂ ਉਹਦੇ ਵਿੱਚ ਕੀਤੀ।
ਹੂੰ ਬਿਲਕੁਲ। ਹੂੰ ਹੂੰ
ਅਤੇ ਮੈਨੂੰ ਲੱਗਦਾ ਉਹਨਾਂ ਵੇਲਿਆਂ 'ਚ ਉਸ ਕਿਤਾਬ ਨੇ ਇੱਕ ਵੱਖਰੀ ਚਰਚਾ ਛੇੜੀ, ਹੈ ਨਾ।
ਹੂੰ
ਇਹ ਜਿਹੜੀ ਐਡੀ ਵੱਡੀ ਤਬਦੀਲੀ ਮਤਲਬ ਆਈ ਇੱਕੋ ਵੇਲੇ 'ਚ, ਇਹ ਇਹਦੇ ਪਿੱਛੇ ਕਿਹੜੇ ਮਤਲਬ ਲੱਗਦੇ ਆ ਤੱਤ ਤੁਹਾਨੂੰ, ਕਿਹੜੀਆਂ ਚੀਜ਼ਾਂ ਕਿ ਤੁਸੀਂ ਇੱਥੇ ਇਸ ਪਾਸੇ ਵੱਲ ਆ ਗਏ?
ਪਹਿਲਾਂ ਤਾਂ ਇਹ ਕਿ ਇੱਕ ਸਮੇਂ ਤੋਂ ਬਾਅਦ, ਸਪੋਜ਼ ਕਿ ਇੱਕ ਡੈਕੇਡ ਆ, ਅੱਠ ਦਸ ਸਾਲ ਦਾ ਇੱਕ ਸਮਾਂ, ਜਿਹਨੂੰ ਜਿਵੇਂ ਅਸੀਂ ਸੰਗੀਤਕਾਰ ਦੇ ਰਿਆਜ਼ ਦਾ ਸਮਾਂ ਕਹਿੰਦੇ ਹਾਂ, ਉਹਦੀ ਪ੍ਰੈਕਟਿਸ ਦਾ, ਇਸ ਤਰ੍ਹਾਂ ਹਰ ਲੇਖਕ ਦਾ ਇੱਕ ਸਮਾਂ ਜਿਹੜਾ ਉਹ ਲੋਕਾਂ ਦੇ ਸਾਹਮਣੇ ਨਹੀਂ ਆਉਂਦਾ ਜਦੋਂ ਉਹ ਪਬਲਿਸ਼ ਹੁੰਦੇ ਨੇ।
ਹੂੰ ਬਿਲਕੁਲ।
ਸੋ ਅਵਗਿਆ ਤੇ ਦਰਦ ਪਿਆਦੇ ਹੋਣ ਦਾ ਤੱਕ ਮੈਂ ਇੱਕ ਆਊਟਰ ਵਰਲਡ ਦੇ ਨਾਲ ਜ਼ਿਆਦਾ ਰਿਲੇਟਡ ਰਿਹਾ। ਉਹ ਸਮਾਂ ਵੀ ਇਹੋ ਜਿਹਾ, ਜਿੰਨੇ ਅਸੀਂ ਇੱਥੇ ਰਾਈਟਰ ਬੈਠੇ ਹਾਂ, ਮੇਰਾ ਖਿਆਲ ਜਿਹਨੇ ਉਸ ਸਮੇਂ 'ਚ ਲਿਖਿਆ ਉਹ ਉਸ ਗੱਲ ਤੋਂ ਅਣਭਿੱਜ ਨਹੀਂ ਰਹਿ ਸਕਿਆ, ਉਸ ਕਸ਼ਟ ਤੋਂ ਸਾਰੇ ਪੰਜਾਬ ਦੇ ਜੋ ਸਾਡੇ ਆਲੇ ਦੁਆਲੇ ਹਰ ਰੋਜ਼ ਵਾਪਰਦਾ ਸੀਗਾ।
ਹੂੰ ਹੂੰ ਬਿਲਕੁਲ।
ਹਰ ਬੰਦਾ ਆਪੋ ਆਪਣੇ ਤਰੀਕੇ ਨਾਲ ਉਹਨੂੰ ਰਿਐਕਟ ਕਰ ਰਿਹਾ ਸੀ, ਐਕਸਪ੍ਰੈਸ ਕਰ ਰਿਹਾ ਸੀਗਾ। ਦੂਸਰਾ ਉਹਦੇ 'ਚ ਸੀਗਾ ਕਿ ਜਿਹੜਾ ਜਿਹੜੀ ਇਨੀਸ਼ੀਅਲ ਜਰਨੀ ਹੈ ਰਾਈਟਰ ਦੀ, ਜਿਹੜੀ ਸ਼ੁਰੂਆਤ ਦਾ ਸਮਾਂ, ਉਹਦੇ ਵਿੱਚ ਉਹਦੇ ਕੋਲੇ ਬਹੁਤ ਨੇੜੇ ਦੀਆਂ ਚੀਜ਼ਾਂ 'ਚ ਉਹਦਾ ਪਰਿਵਾਰ ਵੀ ਹੁੰਦਾ।
ਜਿਹਨੂੰ ਅਸੀਂ ਕਹਿੰਦੇ ਹਾਂ ਵੀ ਫਸਟ ਹੈਂਡ ਐਕਸਪੀਰੀਅੰਸ ਆ ਜਿਹੜਾ, ਉਹ ਉਹਦੀ ਫੈਮਿਲੀ, ਉਹਦੇ ਫਰੈਂਡਸ, ਉਹਦਾ ਕਾਲਜ, ਸਕੂਲ, ਉਹਦੇ ਜਿਹੜੇ ਬਿਲਕੁਲ ਨੇੜੇ ਦੇ ਨੇ, ਜਿਨ੍ਹਾਂ ਦੇ ਨਾਲ ਉਹ ਬਿਨਾਂ ਵਜ੍ਹਾ ਗੱਲਾਂ ਕਰ ਸਕਦਾ, ਜਿਨ੍ਹਾਂ ਨਾਲ ਉਹ ਬਿਨਾਂ ਵਜ੍ਹਾ ਲੜ ਸਕਦਾ, ਜਿਨ੍ਹਾਂ ਨੂੰ ਬਿਨਾਂ ਵਜ੍ਹਾ ਪਿਆਰ ਕਰ ਸਕਦਾ, ਉਹ ਇੱਕ ਸਰਕਲ ਹੁੰਦਾ ਜਿਹੜਾ ਉਹਦਾ ਫਸਟ ਹੈਂਡ ਐਕਸਪੀਰੀਅੰਸ।
ਹੂੰ
ਤੇ ਮੈਂ ਜਿਸ ਫੈਮਿਲੀ 'ਚ ਆਉਣਾ, ਉੱਥੇ ਮਤਲਬ ਹਰ ਸ਼ਾਮ ਇੱਕ ਨਵਾਂ ਖੂਹ ਪੱਟਣ ਵਾਲਾ ਪਰਿਵਾਰ ਆ ਕਮਾਈ ਰੋਟੀ ਖਾਣ ਲਈ। ਉਹਨਾਂ ਨੇ ਜੋ ਅੱਜ ਕੰਮ ਕੀਤਾ ਉਹੀ ਸ਼ਾਮ ਨੂੰ ਖਾਣਾ। ਉਹ ਮੇਰੇ ਜਿਹੜਾ ਡੀ ਐਨ ਏ ਦਾ ਐਕਸਪੀਰੀਅੰਸ ਆ ਜਿਹੜਾ ਮੇਰਾ ਪਹਿਲਾਂ, ਉਹਦੇ 'ਚ ਉਹ ਬਹੁਤ ਸਾਰੀਆਂ ਕਵਿਤਾਵਾਂ ਨੇ ਜਿਹੜੀਆਂ ਕਈ ਕਿਤਾਬਾਂ 'ਚ ਬਾਹਰ ਅਲੱਗ-ਅਲੱਗ ਤਰੀਕੇ ਨਾਲ ਆਉਂਦੀਆਂ ਨੇ। ਸੋ ਇੱਕ ਤਾਂ ਇਹ ਕਿ ਸ਼ੁਰੂਆਤ ਦਾ ਇਹ ਇੱਕ ਕੰਪੋਜ਼ਿਟ ਬਣਦਾ, ਇੱਕ ਪਾਸੇ ਸੁਸਾਇਟੀ ਹੈ, ਐਨਵਾਇਰਮੈਂਟ ਆ, ਇੱਕ ਪਾਸੇ ਮੇਰਾ ਪਰਿਵਾਰ ਆ, ਉਹ ਵੀ ਉਹ ਵੀ ਆਊਟਰ ਆ। ਮਤਲਬ ਉਹਦੇ 'ਚ ਵੀ ਮੈਂ ਜਦੋਂ ਹੁਣ ਦੇਖਦਾ ਉਹਨੂੰ ਕਿ ਉਹ ਜਿਹੜਾ ਪਰਿਵਾਰ ਨੂੰ ਦੇਖਣਾ ਉਹ ਵੀ ਇੱਕ ਇੱਕ ਡਿਸਟੈਂਸ ਤੋਂ ਦੇਖ ਰਿਹਾ। ਹਾਲਾਂਕਿ ਮੇਰੇ ਬਹੁਤ ਨੇ, ਮੇਰੀ ਮਾਂ ਤੋਂ ਮੈਂ ਕਦੇ ਆਪਣੇ ਆਪ ਨੂੰ ਅਲੱਗ ਨਹੀਂ ਮਹਿਸੂਸ ਕਰਦਾ, ਪਰ ਜਦੋਂ ਮੈਂ ਮਾਂ ਬਾਰੇ ਲਿਖਦਾ ਉਦੋਂ ਸ਼ਾਇਦ ਇੱਕ ਇੱਕ ਮਹੀਨ ਜਿਹੀ ਇੱਕ ਡਿਸਟੈਂਸ ਜਿਹੜਾ ਥੋੜ੍ਹਾ ਜਿਹਾ ਆਉਂਦਾ ਵਿੱਚ, ਜਿਹਨੂੰ ਮੈਂ ਦੂਰੋਂ ਬੈਠ ਕੇ ਦੇਖਦਾ। ਦੇਹੀਨਾਦ ਵੇਲੇ ਇੱਕ ਨਵੇਂ ਐਕਸਪੀਰੀਅੰਸ ਚੋਂ ਮੈਂ ਗੁਜ਼ਰਦਾ। ਉਸ ਵੇਲੇ ਮੇਰੇ ਫਾਦਰ ਦੀ ਤੇ ਗ੍ਰੈਂਡਫਾਦਰ ਦੀ ਜਿਹੜੀ ਕਿਰਤ ਦਾ ਸਮਾਂ, ਉਹ ਤੋਂ ਬਾਅਦ ਮੈਂ ਜਵਾਨ ਹੁੰਨਾ, ਮੈਂ ਕੰਮ ਕਰਨ ਲੱਗਦਾ, ਮੇਰਾ ਪਰਿਵਾਰ ਜਿਹੜਾ ਉਹ ਮੇਰੇ ਵੱਲ ਵੀ ਦੇਖਦਾ ਕਿ ਹਾਂ ਹੁਣ ਸਾਡੇ ਕੋਲੇ ਇੱਕ ਪੁੱਤ ਹੈ ਜਿਹੜਾ ਕਮਾਈ ਕਰੂਗਾ, ਜਿਹਦਾ ਜਿਹੜਾ ਸਮਾਂ। ਉਹਦੇ ਲਈ ਮੈਂ ਆਪਣੇ ਜਿਹੜੇ ਪਰਿਵਾਰ ਦੇ ਕੰਮ ਨਾਲੋਂ, ਜਿਹਦੇ 'ਚ ਮੈਂ ਬਹੁਤ ਸਾਲ ਪਹਿਲਾਂ ਜੁੜਿਆ ਰਿਹਾ, ਉਹਦੇ ਤੋਂ ਇੱਕਦਮ ਟੁੱਟ ਗਿਆ, ਮੈਂ ਅਲੱਗ ਹੋ ਗਿਆ। ਮੈਂ ਜਿਹੜੀ ਆਰਟ ਦੇ ਫੀਲਡ ਨੂੰ ਜੁੜਿਆ, ਜਿਹਦੇ 'ਚ ਮੇਰੇ ਫਾਦਰ ਸਾਹਿਬ ਵੀ ਕੋਈ ਬਾਹਲੇ ਖੁਸ਼ ਨਹੀਂ ਸੀ ਇਸ ਗੱਲ 'ਚ, ਕਈ ਵਾਰੀ ਗੁੱਸੇ ਵੀ ਹੁੰਦੇ ਸੀ ਵੀ ਇਹ ਤੂੰ ਕੀ ਕਰਨ ਲੱਗ ਗਿਆ, ਪਰ ਆਈ ਆਪਟਡ ਦੈਟ. ਉਹ ਇੱਕ ਸਮਾਂ, ਇੱਕ ਟ੍ਰਾਂਜੀਸ਼ਨ ਸੀ, it is ninety, ਉੱਨੀ ਸੌ ਨੱਬੇ ਇਕਾਨਵੇਂ ਦਾ ਟਾਈਮ ਹੈ ਇਹ। ਸਾਡੀ ਸੁਸਾਇਟੀ 'ਚ ਇੱਕ ਬਹੁਤ ਵੱਡੀ ਚੇਂਜ ਦੀ ਚੇਂਜ ਦਾ ਮੁੱਢ ਵੱਜ ਗਿਆ ਸੀ ਉਸ ਵੇਲੇ। ਜੇ ਦੂਸਰੇ ਲਫ਼ਜ਼ਾਂ 'ਚ ਕਹੋ ਵੀ ਡਾਕਟਰ ਮਨਮੋਹਨ ਸਿੰਘ ਆ ਜਾਂਦੇ ਨੇ ਤੇ ਲਿਬਰਲਾਈਜੇਸ਼ਨ ਦਾ ਇੱਕ ਇੱਕ ਫੇਜ਼ ਜਿਹੜਾ ਉਹ ਸ਼ੁਰੂਆਤ ਹੋਣ ਦੇ ਐਜ ਤੇ ਖੜਾ। ਉਸ ਟਾਈਮ ਤੇ ਮੈਂ ਸਾਡੀ ਕੈਸਟ ਮਾਰਕੀਟ ਆ ਜਿਹੜੀ ਮਿਊਜ਼ਿਕ ਦੀ ਮਾਰਕੀਟ ਆ, ਉਹ ਵੀ ਇੱਕਦਮ ਬੂਮ ਲੈਂਦੀ ਆ ਉਦੋਂ। ਉਸ ਤੋਂ ਪਹਿਲਾਂ ਤੁਸੀਂ ਦੇਖੋ ਵੀ ਯਮਲਾ, ਮਾਣਕ ਤੇ ਇਹਨਾਂ ਦੀਆਂ ਜਿਹੜੀਆਂ
ਹੂੰ
ਕੈਸਟਾਂ ਨੇ ਉਹ ਕਦੇ ਸਾਲ ਛਮਾਹੀ ਇੱਕ ਅੱਧੀ ਆ ਜਾਣੀ ਤੇ ਉਹ ਲੋਕਾਂ ਨੇ ਸੁਣਨੀ। ਪਰ ਉਸ ਤੋਂ ਬਾਅਦ ਕੀ ਹੋਇਆ ਵੀ ਹਰ ਮਹੀਨੇ ਦਸ ਦਸ ਕੈਸਟਾਂ, ਵੀਹ ਵੀਹ ਕੈਸਟਾਂ, ਅਲਟੀਮੇਟਲੀ ਤਾਂ ਵੀ ਰੋਜ਼ ਇੱਕ ਦੋ ਕੈਸਟਾਂ ਹੋਣ ਲੱਗ ਗਈਆਂ। ਸੋ ਮੈਂ ਉਸ ਇੰਡਸਟਰੀ ਨਾਲ ਜੁੜਿਆ ਸੀਗਾ। ਉਸ ਦੇ ਵਿੱਚੋਂ ਕੁਛ ਐਕਸਪੀਰੀਅੰਸਸ ਮੇਰੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਦੇਹੀ ਨਾਦ ਕਿਤਾਬ ਦਾ ਮੁੱਢ ਬੰਨਿਆ।
ਦੇਹੀ ਨਾਦ ਨੂੰ ਮਤਲਬ ਉੱਨੀ ਸੌ ਚੁਰਾਨਵੇਂ 'ਚ ਛਪੀ ਆ ਤੇ ਅੱਜ ਕਿੰਨੇ ਸਾਲ ਹੋ ਗਏ ਤੁਸੀਂ ਲਾਓ, ਤੀਹ ਸਾਲ ਹੋ ਗਏ।
ਹੂੰ ਹੂੰ
ਅੱਜ ਵੀ ਉਹਦੇ ਬਾਰੇ ਜਦੋਂ ਕਿਤੇ ਗੋਸ਼ਟੀ 'ਚ ਕੋਈ ਕਵਿਤਾ ਦੀ ਗੱਲ ਹੁੰਦੀ ਆ ਤੇ ਜੇ ਇੱਕ ਬੰਦਾ ਉਹਦੇ ਹੱਕ 'ਚ ਬੋਲਦਾ, ਤਿੰਨ ਬੰਦੇ ਉਹਦੇ ਵਿਰੋਧ 'ਚ ਜ਼ਰੂਰ ਬੋਲਦੇ ਆ ਅੱਜ। ਤੇ ਇਹ ਕੰਟੀਨਿਊਸਲੀ ਇੱਕ ਚੱਲ ਰਿਹਾ ਕੰਮ। ਹੁਣ ਉਹ ਕੀ ਸੀ ਅਸਲ 'ਚ? ਅਸੀਂ ਜਿਹੜੇ ਉੱਨੀ ਸੌ ਰਾਦਰ ਮੈਂ ਕਹੂੰ ਅਠੱਤਰ ਦੀ ਵਿਸਾਖੀ ਤੋਂ ਜਿਹੜਾ ਮੁੱਢ ਵੱਜ ਗਿਆ ਤੇ ਨੱਬੇ ਤੱਕ ਉਹ ਬਹੁਤ ਇੱਕ ਟੈਂਸ ਅਸੀਂ ਪੀਰੀਅਡ ਚੋਂ ਲੰਘ ਰਹੇ ਹਾਂ, ਤੇ ਇਕਾਨਵੇਂ 'ਚ ਸੰਸਾਰ ਬਦਲਣ ਦੇ ਇੱਕ ਨਵੇਂ ਸੰਕੇਤਾਂ ਦੇ ਵਿੱਚ ਅਸੀਂ ਜਿਉਣਾ ਸ਼ੁਰੂ ਕਰਤਾ। ਉਹਦੇ ਵਿੱਚ ਮੇਰੇ ਉਹ ਐਕਸਪੀਰੀਐਂਸਸ ਨੇ ਕਿ ਜਿਹਨੇ ਮੈਨੂੰ ਆਊਟਰ ਨਾਲੋਂ ਥੋੜ੍ਹਾ ਜਿਹਾ ਆਪਣੇ ਆਪ ਨਾਲ ਜੋੜਨ ਦੀ ਲਿਆਕਤ ਦਿੱਤੀ ਜਾਂ ਕੋਈ ਸਮਝ ਮੈਨੂੰ ਇਹੋ ਜਿਹੀ ਮਿਲੀ ਜਿਹਦੇ ਨਾਲ ਮੈਂ ਜਿਹੜੇ ਪਹਿਲੇ ਡਿਸਟੈਂਸ ਤੋਂ ਗੱਲ ਕਰ ਰਿਹਾ ਸੀ ਉਹ ਮੈਂ ਆਪਣੇ ਆਪ ਨਾਲ ਜਾਂ ਆਪਣੇ ਅੰਦਰ ਨਾਲ ਜਾਂ ਆਪਣੇ ਉਸ ਨਾਲ ਜਿਹੜਾ ਮੇਰੇ ਵਰਗਾ ਹੀ ਸੀ, ਜਿਹੜਾ ਮੇਰਾ ਹੀ ਰੂਪ ਸੀ,
ਹੂੰ
ਉਹਦੇ ਬਾਰੇ ਮੈਂ ਲਿਖਣਾ ਸ਼ੁਰੂ ਕੀਤਾ। ਤੇ ਉਹਦੇ ਉਹਨੂੰ ਮੈਂ ਅਜੇ ਵੀ ਸਮਝਦਾ ਕਿ ਸਾਡੇ ਕੋਲੇ ਸਕਾਲਰਸ਼ਿਪ ਬਹੁਤ ਬਹੁਤ ਆ, ਮਤਲਬ ਪੰਜਾਬੀ ਪੋਇਟਰੀ ਨੂੰ ਸਮਝਣ ਵਾਲੇ ਰਾਈਟਰਾਂ ਤੋਂ ਬਿਨਾਂ ਜਿਹੜੇ ਸਾਡੇ ਆਲੋਚਕ ਨੇ ਬਹੁਤ ਉੱਚ ਪਾਏ ਦੇ ਸਾਡੇ ਕੋਲੇ ਹੈਗੇ ਨੇ, ਪਰ ਜਿਹੜਾ ਡੀਕੋਡ ਕਰਨਾ ਕਵਿਤਾ ਨੂੰ ਉਹ ਕਿਉਂ ਔਖਾ? ਕਿਉਂਕਿ ਜਿਹੜੀ ਇਹ ਭਾਸ਼ਾ ਇਹ ਪੋਇਟਿਕ ਇਮੇਜ ਆ, ਜਿਹਨੂੰ ਅਸੀਂ ਪੋਇਟਿਕ ਇਮੇਜ ਕਹਿੰਦੇ ਹਾਂ, ਜਿਹੜਾ ਦੋ ਜਾਂ ਤਿੰਨ ਲਫ਼ਜ਼ਾਂ ਦਾ ਇੱਕ ਜੁਜ਼ ਆ ਜਿਹੜਾ, ਜਿਹਨੇ ਉਹ ਦਿਸਦੇ ਕੁਛ ਨੇ, ਉਹ ਕਹਿੰਦੇ ਕੁਛ ਨੇ, ਉਹ ਕਿ ਉਹ ਕਿਹੜੇ ਹੋਰ ਅਸਮਾਨ 'ਚ ਜਾ ਕੇ ਖੁੱਲ੍ਹਦੇ ਨੇ, ਉਹਨੂੰ ਜਿਹੜਾ ਡੀਕੋਡ ਕਰਨਾ ਉਹਦੇ 'ਚ ਐਗਜ਼ੈਕਟ ਨਾਂ ਦੀ ਕੋਈ ਚੀਜ਼ ਨਹੀਂ, ਉਹਨੂੰ ਪੂਰੀ ਤਰ੍ਹਾਂ ਨਹੀਂ ਸਮਝਿਆ ਜਾ ਸਕਦਾ ਜਾਂ ਇੱਧਰ ਉੱਧਰ ਹੋ ਸਕਦਾ ਜਾਂ ਬਹੁਤ ਨੇੜੇ ਹੋ ਸਕਦਾ।
ਹੂੰ
ਸੋ ਮੈਂ ਸਮਝਦਾ ਵੀ ਦੇਹੀ ਨਾਦ ਨੂੰ ਅਜੇ ਵੀ ਉਹਦੇ ਪਹਿਲਾਂ ਤਤਕਾਲ ਰੂਪ ਦੇ ਵਿੱਚ ਇਹ ਲੱਗ ਗਿਆ ਕਿ it's celebrations of body the celebration ਹੈ। ਚਲੋ ਉਹ ਮੈਂ ਬਾਅਦ ਚ ਗੱਲਾਂ ਕਰਦਾ, ਉਹ 'ਚ ਕਿੰਨੇ ਤਰ੍ਹਾਂ ਦੀਆਂ ਗ- ਗੱਲਾਂ ਨੇ। ਮੈਂ ਉਹਦੀ ਸ਼ੁਰੂਆਤ ਦੇ ਵਿੱਚ ਦਸ ਕਵਿਤਾਵਾਂ ਲਿਖੀਆਂ ਤੇ ਉਦੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਸੁਰਜੀਤ ਪਾਤਰ, ਅਮਰਜੀਤ ਗਰੇਵਾਲ, ਸਾਡੇ ਸ਼ੁਭਪ੍ਰੇਮ ਬਰਾੜ ਜੀ ਬੈਠੇ ਨੇ ਇੱਥੇ, ਨਵ ਕਵਿਤਾ ਉਤਸਵ ਦਾ ਇੱਕ ਡਿਜ਼ਾਈਨ ਬਣਾਇਆ ਗਿਆ ਉਦੋਂ, ਜਿਹਦਾ ਮੁੱਦਾ ਇਹ ਸੀਗਾ ਕਿ ਅਸੀਂ ਹਮੇਸ਼ਾ ਹੀ ਮਤਲਬ ਅੰਮ੍ਰਿਤਾ ਮੋਹਨ ਸਿੰਘ ਐਰਾ, ਪਾਤਰ ਪਾਸ਼ ਐਰਾ, ਇਸ ਤਰ੍ਹਾਂ ਬੰਨਿਆ ਵਾ ਸੀ ਲਿਟਰੇਚਰ ਨੂੰ ਉਸ ਵੇਲੇ ਦਾ। ਤੇ ਉਹਨਾਂ ਦਾ ਨੂਰ ਸਾਹਿਬ ਸੀ ਉਹਦੇ 'ਚ, ਉਹਨਾਂ ਦੇ ਬਾਨੀਆਂ 'ਚੋਂ ਸਾਰੇ ਕਨਸੈਪਟ ਦੇ, ਉਹ ਕਹਿੰਦੇ ਵੀ ਜਿਹੜੇ ਨਵੇਂ ਪੋਇਟ ਨੇ, ਪਾਤਰ ਪਾਸ਼ ਤੋਂ ਜਿਹੜੇ ਬਾਅਦ ਦੇ ਪੋਇਟ ਨੇ, ਉਹਨਾਂ ਦੇ ਵਿੱਚੋਂ ਕੁਛ ਬਹੁਤ ਵਧੀਆ ਪੋਇਟ ਇਸੇ ਦਵੰਦ ਦੇ ਵਿੱਚ ਖਤਮ ਹੋ ਗਏ, ਜਿਨ੍ਹਾਂ ਚੋਂ ਮੈਂ ਸੁਖਚੈਨ ਮਿਸਤਰੀ ਦਾ ਨਾਂ ਲਊਂਗਾ।
ਉਹ ਇੰਨਾ ਕੈਪੇਬਲ ਪੋਇਟ ਆ, ਉਹਦੀਆਂ ਦੋ ਤਿੰਨ ਕਿਤਾਬਾਂ ਨੇ, ਤੁਸੀਂ ਪੜ੍ਹੋ, ਜਾਣੀ ਪੋਇਟਰੀ 'ਚ ਜਿੰਨੀ ਐਨਰਜੀ ਹੋ ਸਕਦੀ ਆ ਉਹ ਓਨੀ ਐਨਰਜੀ ਦਾ ਪੋਇਟ ਸੀ। ਪਰ ਉਹ ਇਸ ਜਿਹੜਾ ਪਾਤਰ ਤੇ ਪਾਸ਼ ਦਾ ਉਦੋਂ ਸਿਸਟਮ ਚੱਲ ਪਿਆ ਆਲੋਚਨਾ 'ਚ, ਮੰਨਣ ਵਾਲਾ ਵੀ ਇਹੀ ਨੇ, ਉਹਦੇ ਵਿੱਚ ਕਈ ਪੋਇਟ, ਉਹਨਾਂ 'ਚ ਰਾਜਵੀਰ ਵੀ ਹੈ,
ਹੂੰ।
ਉਹ ਪੋਇਟ ਇਸ ਦੇ ਵਿੱਚ ਵਿਚਾਲੇ ਇਸ ਖਾਈ 'ਚ ਵਿਚਾਰੇ ਉਹ ਦਬ ਗਏ, ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪੱਤਰਿਆਂ ਨੂੰ ਖੋਲ੍ਹਿਆ ਨਹੀਂ ਗਿਆ ਚੰਗੀ ਤਰ੍ਹਾਂ। ਸੋ ਇਸ ਕਸ਼ਟ ਦੇ ਵਿੱਚੋਂ ਇੱਕ ਨਵ ਕਵਿਤਾ ਉਤਸਵ ਦਾ ਪਲਾਨ ਕੀਤਾ ਗਿਆ। ਉਹਦੇ ਵਿੱਚ ਪਹਿਲੇ ਸੈ- ਜਿਹੜਾ ਪਹਿਲਾ ਚੁਰਾਨਵੇਂ ਪਚਾਨਵੇਂ 'ਚ ਹੋਇਆ, ਉਹ ਪੀ ਏ ਯੂ ਦੇ ਵਿੱਚ ਹੋਇਆ। ਉਹਨਾਂ ਦਾ ਡਿਜ਼ਾਈਨ ਸੀ ਵੀ ਇੱਕ ਪੋਇਟ ਹੋਏਗਾ, ਇੱਕ ਉਹਦੇ ਨਾਲ ਕ੍ਰਿਟਿਕ ਹੋਏਗਾ, ਇੱਕ ਚੇਅਰ ਹੋਏਗੀ, ਤਿੰਨ ਬੰਦੇ ਬੋਲਣਗੇ, ਉਸ ਤੋਂ ਬਾਅਦ ਲੋਕਾਂ ਦੇ ਵਿਊ ਹੋਣਗੇ, ਇੱਕ ਘੰਟੇ ਦਾ ਸੈਸ਼ਨ ਰੱਖਿਆ ਗਿਆ। ਉਸ ਵੇਲੇ ਮੈਂ ਦੇਹੀ ਨਾਥ ਦੀਆਂ ਦਸ ਕਵਿਤਾਵਾਂ ਲਿਖੀਆਂ ਸੀ ਤੇ ਮੇਰੇ ਸੈਸ਼ਨ ਦੇ ਵਿੱਚ ਅਜਮੇਰ ਰੋਡੇ ਨੇ ਬੈਠੇ ਤੇ ਡਾਕਟਰ ਨੂਰ ਨੇ। ਮੈਂ ਉਹ ਦਸ ਕਵਿਤਾਵਾਂ ਦਾ ਪਾਠ ਕੀਤਾ ਸੇ ਕਿ ਮੈਂ ਤੀਹ ਕੁ ਮਿੰਟ, ਛੋਟੀਆਂ ਕਵਿਤਾਵਾਂ ਸੀ, ਤੀਹ ਕੁ ਮਿੰਟ ਦੇ ਵਿੱਚ ਮੈਂ ਉਹ ਦਸ ਕਵਿਤਾਵਾਂ।